28 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਆ ਫੁੱਲ, ਠੀਕ ਹੈ।
28 ਲੀਟਰ ਆਪਾਂ ਕਹਿ ਕੇ ਦਿੰਨੇ ਆ ਜੀ ਵੀ ਕੱਲ।
ਹਾਂ, ਪਰ ਇਹ ਗਾਂ ਜਿਹੜੀ ਹੈਗੀ ਆ ਪਹਿਲੇ ਸੂਏ ਵੀ ਦੇਖਿਆ ਵੀ ਇਹ ਗਰਮੀ ਗੁਰਮੀ ਨਹੀਂ ਮੰਨਦੀ, ਐ ਨਹੀਂ ਵੀ ਐ ਹੁੰਕੀ ਜਾਊਗੀ ਜਾਂ ਉਹ ਕਰੀ ਜਾਊ, ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਅੱਜ ਪਹੁੰਚੇ ਸੀਗੇ ਜੀ ਪਿੰਡ ਚੱਕ ਬਖਤੂ, ਬਾਈ ਸਮਨਦੀਪ ਦੇ ਘਰੇ ਪਹੁੰਚੇ ਆ ਜੀ ਤੇ ਬਾਈ ਨਾਲ ਗੱਲਬਾਤ ਵੀ ਕਰਾਉਣੀ ਆ। ਬਾਈ ਕੋਲ ਇੱਕ ਵੈੜ ਸੂਈ ਆ, 4 ਦੰਦ ਦੀ ਹੋਈ ਆ, ਹਜੇ ਦੂਜਾ ਸੂਏ ਹੀ ਆ। ਤੇ ਦੁੱਧ ਨੂੰ ਤਾਂ ਐਂ ਕਹਿ ਸਕਦੇ ਆ ਮਿੱਤਰੋ, ਜਿਵੇਂ ਮਸ਼ੀਨ ਆ ਨਾ, ਮਸ਼ੀਨਾਂ ਦਾ ਚੱਲ ਗਾਵਾਂ ਨੂੰ ਹੀ ਕਹਿਣੇ ਆ, ਤੇ ਦੁੱਧ ਵਾਲੀਆਂ ਬਾਕੀ ਮਸ਼ੀਨਾਂ ਤਿਆਰ ਕਰੀਆਂ ਬਾਈ ਦੀਆਂ ਘਰੇ, ਤੇ ਬਹੁਤ ਸਾਰੇ ਵਧੀਆ ਦੁੱਧ ਵਾਲੀ ਆ। ਤੇ ਹੁਣ ਸੂਈ ਨੂੰ ਉਹਨੂੰ 3 ਦਿਨ ਹੋਏ ਆ, ਚੌਥਾ ਦਿਨ ਸਟਾਰਟ ਆ, ਤੇ ਬਾਈ ਨਾਲ ਗੱਲਬਾਤ ਵੀ ਕਰਦੇ ਆ ਤੇ ਆਜੋ ਤੁਹਾਨੂੰ ਦਿਖਾਉਣੇ ਆ।
ਹਾਂਜੀ, ਠੀਕ ਹੈ ਬਾਈ ਜੀ, ਵਧੀਆ ਜੀ।
ਬਾਈ ਕੀ ਹਾਲ ਹੈ? ਹੋਰ ਸਭ ਠੀਕ ਆ ਵੀਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਇਹ ਵੀ ਤੁਹਾਨੂੰ ਦੱਸ ਦਈਏ ਵੀ ਨਾ ਬਾਈ ਦੇ ਵਪਾਰ ਦਾ ਕੰਮ ਹੈ, ਡਿਊਟੀ ਵਾਲੇ ਬੰਦੇ ਆ, ਮਤਲਬ ਮੰਨ ਲਓ ਇਸ ਕਰਕੇ ਜਿਹੜੇ ਪਸ਼ੂ ਆ ਇਹ 2-3 ਸੂ ਪਾਉਂਦੇ ਆ, ਮੰਨ ਲਓ ਇੱਕ ਅੱਧਾ ਘਰੇ ਰੱਖ ਲਿਆ, ਇੱਕ ਦੋ ਵੇਚ ਲਏ, ਬਸ ਇਸ ਤਰ੍ਹਾਂ ਕਰਦੇ ਆ ਇਹ। ਤੇ ਤੁਹਾਨੂੰ ਆਜੋ ਪਹਿਲਾਂ ਆਪਾਂ ਸ਼ੁਰੂ ਤੋਂ ਹੀ ਗਾਂ ਹੀ ਦਿਖਾਈਏ, ਗਾਂ ਬਾਰੇ ਗੱਲ ਕਰਦੇ ਆ, ਬਾਕੀ ਪਸ਼ੂਆਂ ਤੇ ਤੁਹਾਡੀ ਬਾਅਦ ਚ ਨਿਗਾਹ ਮਰਵਾਉਣੇ ਆ। ਤੇ ਬਾਈ ਸਮਨਦੀਪ ਜੇ ਗੱਲ ਕਰੀਏ, ਇਹਨੂੰ ਅੱਜ ਚੌਥਾ ਦਿਨ ਹੀ ਹੋਇਆ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਹੈ।
ਹਾਂਜੀ, ਦੰਦ ਚਾਰ ਹੈ ਜੀ।
ਤੇ ਦੰਦ 4 ਹੈ? ਠੀਕ ਹੈ। ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ?
ਪਹਿਲੇ ਸੂਏ ਨੇ 24-25 ਕਿਲੋ ਦੁੱਧ ਦਿੱਤਾ ਜੀ।
24 ਤੋਂ 25 ਕਿਲੋ ਦੁੱਧ। ਤੇ ਐਤਕੀ ਆਪਾਂ ਕੀ ਉਮੀਦ ਕਰ ਸਕਦੇ ਹਾਂ ਇਹਦੇ ਦੁੱਧ ਤੋਂ?
ਹਾਂਜੀ, ਐਤਕੀ 30 ਤੋਂ ਪਲੱਸ ਜਾਣਾ ਚਾਹੀਦਾ ਜੀ ਇਹਨੂੰ, ਪਰ ਆਪਾਂ 28 ਲੀਟਰ ਇਹਦਾ ਕਹਿ ਕੇ ਦਿੰਨੇ ਆ ਵੀ ਘੱਟੋ ਘੱਟ 28 ਲੀਟਰ ਦੀ ਆਪਾਂ ਗਾਰੰਟੀ ਲੈਂਦੇ ਆ।
ਵੀ ਘੱਟੋ ਘੱਟ ਹਾਂ ਵੀ 28 ਲੀਟਰ ਦੀ ਸਾਡੀ ਗਾਰੰਟੀ ਹੈ, ਦੇਣਾ 30 ਤੋਂ ਬਾਹਰ ਹੀ ਇਹਨੇ।
28 ਲੀਟਰ ਦੀ ਫੁੱਲ ਗਾਰੰਟੀ ਆਪਾਂ ਲਿਖ ਕੇ ਦੇਣ ਨੂੰ ਤਿਆਰ ਆ 28 ਲੀਟਰ।
ਠੀਕ ਆ। ਤੇ ਅੱਜ ਜਿਵੇਂ ਮੰਨ ਲਓ ਚੌਥਾ ਦਿਨ ਹੋਇਆ ਇਹਨੂੰ, ਤੇ ਅੱਜ ਜਿਹੜਾ ਇੱਕ ਤਰ੍ਹਾਂ ਬੌਲੇ ਤੇ ਹੀ ਇਹ ਕਹਿ ਸਕਦੇ ਆ ਹਨਾ ਹਜੇ।
ਹਾਂਜੀ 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 ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਹੁਣ, ਬੌਲਾ ਕਿੰਨਾ ਸੀ ਇਹਦਾ?
ਇਹਦਾ 8.5-9 ਲੀਟਰ ਡੰਗ ਦਾ ਬੋਲਾ ਤਿਆਰ ਹੈ ਜੀ।
ਉਹੀ 18-19 ਲੀਟਰ ਤਿਆਰ ਆ ਇਹਦਾ।
18-19 ਲੀਟਰ। ਹਾਂਜੀ ਹਾਂਜੀ ਹਾਂਜੀ
ਤੇ ਦਿਨ ਹਜੇ ਚੌਥਾ ਚੱਲਿਆ ਹਨਾ, 3 ਦਿਨ ਹੀ ਹੋਇਆ ਸੂਈ ਨੂੰ, ਸਹੀ।
ਹਾਂਜੀ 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 ਹਾਂਜੀ।
ਤੇ ਆਪਾਂ ਤੋਰ ਕੇ ਵੀ ਦਿਖਾਈਏ ਬਾਈ ਮਾੜੀ ਜੀ।
ਚੌਥੇ ਰਾਤ ਨੂੰ ਸੂਈ ਹੈ ਜੀ।
ਅੱਛਾ, ਚੌਥੇ ਰਾਤ ਨੂੰ ਸੂਈ ਹੈ।
ਹਾਂਜੀ ਹਾਂਜੀ।
ਤੇ ਮਗਰ ਕੀ ਹੈ ਇਹਦੇ? ਮੇਲ, ਮੇਲ ਕਾਫ ਹੈ।
ਮਗਰ ਇਹਦੇ ਮੇਲ ਕਾਫ ਹੈ ਜੀ। ਉਹ ਨਾੜੂਆ ਵੀ ਤੁਸੀਂ ਦੇਖ ਸਕਦੇ ਹੋ ਜੀ ਨਾਲ ਹੀ ਉਹਦੇ।
ਠੀਕ ਹੈ, ਠੀਕ ਹੈ। ਲੈ ਵੀ ਆਲਮ ਗੌਰ ਦੇ ਨਾਲ ਦਿਖਾ ਮਾੜੀ ਜੀ ਗਾਂ ਨੂੰ। ਤੇ ਹਾਂ ਮੋੜ ਲਿਓ ਬਾਈ। ਲਓ ਵੀ ਮਿੱਤਰੋ, ਪੂਰਾ ਧਿਆਨ ਦੇ ਨਾਲ ਦੇਖੋ। ਤੇ ਜਿਹੜੇ ਬੰਦੇ ਨੇ ਮਤਲਬ ਹੁਣ ਆਹ ਟਾਈਮਾਂ ਦੇ ਵਿੱਚ ਦੁੱਧ ਪਾਉਣਾ ਜਾਂ ਦੁੱਧ ਤੇ ਕਰਨਾ, ਤੇ ਬਾਈ ਕਹਿੰਦਾ ਇਹ ਹੌਂਕਦੀ ਹੁੰਕਦੀ ਵੀ ਬਹੁਤ ਘੱਟ ਹੈ।
ਗਰਮੀ ਤਾਂ ਬਿਲਕੁਲ ਹੀ ਨਹੀਂ ਮੰਨਦੀ ਜੀ
ਹਾਂ, ਬਾਈ ਨਾਲ ਮੇਰੀ ਗੱਲ ਹੋਈ ਵੀ ਹੈ ਨਾ, ਬਾਈ ਕਹਿੰਦਾ ਦੂਜੀਆਂ ਜੇ ਮੰਨਣਗੀਆਂ, ਪਰ ਇਹ ਗਾਂ ਜਿਹੜੀ ਹੈਗੀ ਆ ਪਹਿਲੇ ਸੂਏ ਵੀ ਦੇਖਿਆ ਵੀ ਇਹ ਗਰਮੀ ਗੁਰਮੀ ਨਹੀਂ ਮੰਨਦੀ, ਐ ਨਹੀਂ ਵੀ ਐ ਹੁੰਕੀ ਜਾਊਗੀ ਜਾਂ ਉਹ ਕਰੀ ਜਾਊ ਹਨਾ। ਤਾਂ
ਇਹ। ਗਰਮੀ ਦਾ ਤਾਂ ਇਹਨੂੰ ਤੋਹਫਾ ਹੀ ਮੰਨ ਸਕਦੇ ਹੋ ਜੀ।
ਅੱਛਾ ਜੀ,
ਹਾਂ, ਵੀ ਜਿਹੜਾ ਫਾਰਮ ਵਾਲਾ ਬੰਦਾ ਜੀ ਉਹਦਾ ਬਰੀਡ ਵਾਲੀ ਵੀ ਰੱਖ ਲੂ।
ਹਾਂ ਹਾਂ
ਜਿਹੜਾ ਹੁਣ ਆਮ ਪਸ਼ੂ ਪਾਲਕ ਆ, ਜਿਹਨੇ ਘਰੇ ਪਸ਼ੂ ਪਾਲਣਾ ਜੀ, ਉਹਨੂੰ ਇਹੋ ਜਿਹੀਆਂ ਗਾਂਆਂ ਬਿਲਕੁਲ ਠੀਕ ਰਹਿੰਦੀਆਂ।
ਹਾਂ, ਬਿਲਕੁਲ ਬਾਈ ਜੀ,
ਨਾ ਤਾਂ ਇਹਨਾਂ ਨੂੰ ਕੋਈ ਜ਼ਿਆਦਾ ਥਣਾਂ ਦੀ ਪ੍ਰੋਬਲਮ ਆਵੇ ਜੀ, ਨਾ ਹੀ ਇਹ ਗਰਮੀ ਮੰਨਣ।
ਸਹੀ ਹੈ।
ਇਹਨਾਂ ਦੀ ਤਾਂ ਮੱਝਾਂ ਵਾਲੀ ਸਮਾਈ ਵੀ ਮੰਨੋ ਜੀ।
ਮੱਝਾਂ ਵਾਲੀ ਸਮਾਈ ਨਾਲੇ ਬਾਈ ਫੈਂਟ ਵੱਜ ਜਾਂਦੀ ਹੈ।
ਹਾਂ, ਫੈਟ ਵਧੀਆ ਜੀ।
ਇਹ ਥੋੜੀ ਜਿਹੀ ਮਿੱਤਰੋ ਕ੍ਰੋਸ ਦੇ ਵਿੱਚ ਹੈ ਤੇ ਠੀਕ ਹੈ, 4 ਪਲੱਸ ਰਹਿੰਦੀ ਹੈ ਫੈਂਟ।
ਇਹਦੀ 4 ਪਲੱਸ ਹੀ ਰਹਿੰਦੀ ਹੈ ਜੀ ਫੈਟ। ਹਾਂਜੀ ਹਾਂਜੀ।
ਤੇ ਇਹ ਵੀ ਦੇਖੋ ਬਾਈ ਜੀ 28 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਆ ਫੁੱਲ, ਠੀਕ ਹੈ।
28 ਲੀਟਰ ਆਪਾਂ ਕਹਿ ਕੇ ਦਿੰਨੇ ਆ ਜੀ, ਵੀ ਕੱਲ ਨੂੰ ਆਪਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ, ਪਰ ਇਹ 30 ਪਲੱਸ ਚੱਲੂਗੀ ਜੀ।
ਹਾਂ, 30 ਪਲੱਸ ਜਾਣਾ ਤੇ ਬਾਈ ਨੂੰ, ਕਿਉਂਕਿ ਆਪਦੀ ਬਰੀਡ ਤੇ ਜਦੋਂ ਹੁਣ ਪਹਿਲੇ ਸੂਏ 25 ਲੀਟਰ ਦਿੱਤਾ ਬਾਈ, ਇਹਦਾ ਦੁੱਧ ਚੋਇਆ ਵਾ ਤੇ ਚਾਰ ਦੰਦ ਵੀ ਹੋਏ, ਦੰਦ ਵੀ ਦਿਖਾ ਦਈਏ ਬਾਈ ਮੈਂ ਤਾਂ ਕਹਿਣਾ ਹਨਾ।
ਹਾਂਜੀ ਹਾਂਜੀ ਹਾਂਜੀ, ਦੰਦ ਜ਼ਰੂਰ ਦਿਖਾਉਣੇ।
ਲਓ ਵੀ ਮਿੱਤਰੋ, ਉਮਰ ਵੀ ਦੇਖੋ ਬਹੁਤ ਛੋਟੀ ਆ ਜੇ ਬੈਠ ਦੇ, ਦੂਜਾ ਸੂਆ ਸੂ ਪਹਿਲਾਂ ਦੇਖੋ ਬਾਈ, ਚਾਰ ਦੰਦਾਂ ਦੇ ਆ, ਚਾਰ ਵੱਡੇ ਆ ਗਏ, ਦੂਜੇ ਸਾਰੇ ਸਾਈਡਾਂ ਵਾਲੇ ਛੋਟੇ ਆ ਜੀ, ਜਿਹੜੇ ਚਾਰ ਦੰਦ ਹੋਈ ਹੈ।
ਦੇਖੋ
ਤੇ ਬਾਈ ਹੋਰ ਆਪਾਂ ਬਸ ਪਹਿਲਾਂ ਤੋਂ ਬਸ ਇੰਨੇ ਪਸ਼ੂ ਰੱਖਦੇ ਹੁੰਦੇ ਆ 8-10?
ਬਸ ਆਪਾਂ ਜੀ ਇਹੀ 8-10 ਪਸ਼ੂ ਦੁੱਧ ਵਾਲੇ 8 ਕੁ ਪਸ਼ੂ ਰੱਖ ਲੈਂਦੇ ਆ ਜੀ।
ਠੀਕ ਹੈ, ਉਹ ਵੀ ਇੱਕ ਅੱਧਾ ਵੱਧ ਗਿਆ, ਇੱਕ ਅੱਧਾ ਵੇਚ ਲਿਆ ਹਨਾ।
ਹਾਂਜੀ, ਬਸ ਇੰਨੇ ਕੀ ਰੱਖਦੇ ਆ ਜੀ, ਜਿਹੜੇ ਕੋਈ ਵੱਧ ਜਾਂਦੇ ਹੈਗੇ।
ਠੀਕ ਹੈ,
ਚੰਗਾ ਪਸ਼ੂ ਹੁੰਦਾ ਜੀ ਵੇਚਣ ਨੂੰ ਜੀ ਤਾਂ ਨਹੀਂ ਕਰਦਾ, ਪਰ ਜਦੋਂ ਜ਼ਿਆਦਾ ਪਸ਼ੂ ਹੋ ਜਾਣ ਫਿਰ ਸੰਭਾਈ ਘੱਟ ਜਾਂਦੀ ਹੈ ਜੀ।
ਸਮਾਈ ਘਟ ਜਾਂਦੀ ਹੈ ਬਾਈ।
ਪਸ਼ੂ ਓਨੇ ਕੀ ਰੱਖਦੇ ਆ ਜੀ ਵੀ ਜਿਨ੍ਹਾਂ ਦੀ ਪੂਰੀ ਵਧੀਆ ਕੇਅਰ ਹੋ ਸਕੇ।
ਸਹੀ ਹੈ, ਸਹੀ ਹੈ,
ਹਾਂਜੀ, ਆਪਣਾ ਵਧੀਆ ਜੀ 50-55 ਲੀਟਰ ਫਿਰ ਵੀ ਦੁੱਧ ਸੇਲ ਹੋਈ ਜਾਂਦਾ ਰੋਜ਼ ਦਾ।
ਸੇਲ ਹੋਈ ਜਾਂਦਾ। ਹਾਂ
ਹਾਂਜੀ, ਕਿਉਂਕਿ ਨਾਲ ਮੱਝਾਂ ਹੋ ਜਾਂਦੀਆਂ, ਕੁਛ ਸੂ ਪੈਂਦੇ, ਕੋਈ ਕੁਛ ਕਿਤੇ ਜ਼ਿਆਦਾ ਕਿਤੇ ਘੱਟ ਜੀ।
ਹਾਂ ਬਿਲਕੁਲ।
ਹਾਂਜੀ, ਨੰਬਰ ਆਪਣਾ ਹੈਗਾ ਜੀ 62800 64190।
ਹਾਂਜੀ ਬਾਈ ਨੰਬਰ ਬੋਲਿਓ ਤੁਹਾਡਾ। ਹਾਂਜੀ, 62864 190।
ਹਾਂਜੀ, ਇੱਕ ਵਾਰੀ ਦੁਬਾਰਾ ਫੇਰ ਬੋਲ ਦਿੰਦੇ ਜੀ, 62800 64190 ਜੀ।
ਹਾਂਜੀ ਹਾਂਜੀ, ਹੈ ਤਾਂ ਮਤਲਬ ਮਿੱਤਰੋ ਮੈਂ ਇੱਕ ਚੀਜ਼ ਹੋਰ ਵੀ ਦੱਸਦਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਬਾਈ ਦੇ ਹੁਣ ਡਿਊਟੀ ਵਾਲਾ ਕੰਮ ਆ, ਅਸੀਂ ਵੀ ਤੇਜ਼ੀ ਨਾਲ ਹੀ ਆਏ ਸੀ, ਬਾਈ ਨੇ ਨਿਕਲਣਾ ਡਿਊਟੀ ਤੇ ਹਨਾ। ਤਾਂ ਤੁਸੀਂ ਦੇਖੋ ਅਜੇ ਇਹਦੇ ਨਹੁੰ ਵੀ ਨਹੀਂ ਬਣਾਏ ਵੇ ਬਾਈ ਹਨਾ। ਤਾਂ ਇਹ ਘਰੇ ਖੜੀ ਦੀ ਇਹ ਫੁੱਲ ਨਿਸ਼ਾਨੀ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ,
ਵੀ ਆਮ ਇੱਕ ਜਿਵੇਂ ਆਪਾਂ ਕਹਿ ਦਿੰਦੇ ਵੀ ਮਾਤੜ ਬੰਦੇ, ਆਪਣੇ ਪਿੰਡਾਂ ਵਾਲੇ ਬੰਦੇ ਵੀ ਇਹ ਆਮ ਘਰੇ ਆ, ਕਿਉਂਕਿ ਇਹ ਕਿਹੜਾ ਕੋਈ ਐ ਮਤਲਬ ਵਪਾਰ ਪੁਣੇ ਦੇ ਵਿੱਚ ਲਿਆਂਦੀ ਆ ਜਾਂ ਵੇਚਣੀ ਆ। ਤੇ ਸੀਲ ਦੇਖ ਲਓ, ਜਿਵੇਂ ਮੰਨ ਲਓ ਅਸੀਂ ਕੋਲੇ ਆਏ ਆ, ਇਹਦੇ ਨਹੀਂ ਪਸ਼ੂ ਮਤਲਬ ਡਰਦਾ ਹੀ ਡਰਦਾ, ਤੇ ਫਿਰ ਵੀ ਐਂ ਦੇਖ ਲਓ ਵੀ ਆਏ ਆ ਇੱਥੇ ਨਾਲੇ ਚੱਡੇ ਕੋਲੇ ਆਪਾਂ ਹਾਥੀ ਇੱਕ ਤਰ੍ਹਾਂ ਪੁੜੇ ਤੇ ਗਾਂ ਫੇਰ ਵੀ ਨਹੀਂ ਐ ਘਬਰਾਉਂਦੀ ਵੀ ਨਹੀਂ ਗਾਂ। ਤੇ ਗਾਂ ਤੁਹਾਨੂੰ ਦੁੱਧ ਦੇਊਗੀ 30 ਲੀਟਰ ਤੋਂ ਉੱਪਰ, ਤੇ 28 ਲੀਟਰ ਤੁਹਾਨੂੰ ਕਹਿ ਕੇ ਦਿੰਨੇ ਆ। ਤਾਂ ਬਾਈ ਦੇ ਨਾਲ ਕੰਟੈਕਟ ਜ਼ਰੂਰ ਕਰਿਓ ਜਿਹੜੇ ਭਰਾ ਨੂੰ ਚਾਹੀਦੀ ਹੈ ਨਾ ਗਾਂ, ਤੇ ਪਹਿਲੀਆਂ ਦੇ ਵਿੱਚ ਹੀ ਉਹਦੇ ਵਾਂਗੂ ਮਾਰ ਜੋ ਮੋਰਚਾ। ਤੇ ਅੱਗੇ ਵੀ ਆਪਾਂ ਦੇਖਿਆ ਵੀਡੀਓ ਦੇ ਉੱਤੇ ਜਿਹੜੀਆਂ ਚੰਗੀਆਂ ਚੀਜ਼ਾਂ ਆਉਂਦੀਆਂ ਇਦਾਂ ਦੀਆਂ ਵੀ, ਠੀਕ ਹੈ, ਜਾਂ ਗਾਂ ਚਾਹੇ ਮੱਝ ਹੈ, ਉਹ ਪਹਿਲੀਆਂ ਦੇ ਵਿੱਚ ਹੀ ਹੁਣ ਸਾਨੂੰ ਪਤਾ ਸੇਲ ਹੋ ਜਾਂਦੀ ਹੈ। ਬਾਅਦ 'ਚ ਆਪਣੇ ਭਰਾ ਕਹੀ ਜਾਂਦੇ ਵੀ ਬਾਈ ਜੀ ਹੋਰ ਕੋਈ ਭਾਲ ਕੇ ਦਿਓ, ਹੋਰ ਕੋਈ ਭਾਲ ਕੇ ਦਿਓ। ਇਹ ਚੀਜ਼ਾਂ ਸੱਚੀ ਮੁੱਚੀ ਇੱਕ ਮੰਨਣਯੋਗ ਹੈ, ਇਹ ਮੁਕੱਦਰਾਂ ਨਾਲ ਹੀ ਮਿਲਦੀਆਂ। ਨਹੀਂ ਬਾਈ ਵੱਡੇ ਫਾਰਮਾਂ 'ਚ ਤੁਹਾਨੂੰ ਪਤਾ ਜਿਹੜੀਆਂ 30 ਤੋਂ ਉੱਤੇ ਲੀਟਰ ਦੁੱਧ ਵਾਲੀਆਂ ਲੈਣੀਆਂ ਤੇ ਤੁਹਾਨੂੰ ਪਤਾ ਹੀ ਹੈ ਕੀ ਰੇਟ ਮਿਲਣਾ, ਠੀਕ ਹੈ।
ਬਾਕੀ ਫਾਰਮ ਵਾਲੀ ਗੱਲ ਇਹ ਹੈ ਜੀ ਵੀ ਦੂਜੀ ਤਾਂ ਸੰਭਾਈ ਦੀ ਗੱਲ ਹੋ ਗਈ ਜੀ।
ਹਾਂ ਸਮਾਈ ਦੀ ਗੱਲ ਹੋਵੇ।
ਫਾਰਮ ਵਾਲੀ ਗਾਂ ਜਿਹੜੀ ਉਹ ਜਿਹੜੇ ਬੰਦੇ ਨੇ ਘਰੇ ਰੱਖਣੀ ਜੀ, ਘਰੇ ਆ ਕੇ ਥੋੜਾ ਜਿਹਾ ਦੁੱਧ ਘੱਟ ਦਿੰਦੀ ਹੈ, ਇਹ ਸਾਡਾ ਆਪਦਾ ਤਜਰਬਾ।
ਹਾਂਜੀ ਵੀਰੇ, ਉਹ ਖੁੱਲੀ ਰਹਿੰਦੀ ਹੈ ਨਾ 24 ਘੰਟੇ।
ਇਹ ਕ੍ਰਾਸ 'ਚ ਹੈ ਜੀ ਗਾਂ, ਤੇ ਇਹ ਮੰਨ ਲਓ ਵੀ ਵਧੀਆ ਸਾਡੇ ਘਰੇ ਆ, ਤੁਸੀਂ ਕੋਈ ਖੁੱਲੀਆਂ ਨਹੀਂ ਛੱਡੀਆਂ ਹੋਈਆਂ ਜੀ।
ਹਾਂਜੀ
ਤੁਸੀਂ ਇੱਧਰ ਦੂਜੇ ਪਸ਼ੂ ਵੀ ਦਿਖਾ ਸਕਦੇ ਹੋ ਵੀ ਸਾਰੇ ਆਪਣੇ ਬੰਨੇ ਹੋਏ ਪਸ਼ੂ ਆ ਜੀ ਅੰਦਰ, ਤੇ ਫਿਰ ਵੀ ਵਧੀਆ ਦੁੱਧ ਦੇ ਜੀ।
ਹਾਂ ਹਾਂ, ਉਹਦੇ ਵੀ ਮਰਵਾਉਣੇ ਕਿਹੜਾ। ਤੇ ਆ ਵੀ ਬਈ ਇੱਕ ਇੱਧਰ ਵੀ ਮਾਰ ਦੇ ਨਿਗਾਹ ਮਰਵਾ ਦੇ ਬਾਈ, ਸਾਰੀ ਖੁਰਲੀ ਲੰਮੀ ਬਣੀ ਵੀ ਆ, ਨਾਲੇ ਮਗਰਲੇ ਪਾਸੇ ਬਾੜੀ ਬਣਾਈ ਵੀ ਆ, ਐ ਕੋਈ ਨਾ ਕੋਈ ਹਾਂ ਪੂਰੀ ਵਧੀਆ ਥਾਂ ਹੋ ਜੂ, ਠੀਕ ਹੈ।
ਉਧਰ ਦਰਖਤ ਲਾਤੇ ਜੀ, ਉਹ ਵੱਡੇ ਹੋ ਗਏ ਤੇ ਵਧੀਆ ਕੁਦਰਤੀ ਤਰੀਕੇ ਨਾਲ ਛਾਂ 'ਚ ਪਸ਼ੂ ਆਰਾਮ ਨਾਲ।
ਤੇ ਆ ਬਾਈ ਨੇ ਕੱਚਾ ਰੱਖਿਆ ਹੋਇਆ, ਤੇ ਜਦੋਂ ਮਤਲਬ ਮੰਨ ਲਓ ਇੱਕ ਟਰਾਲੀ ਸਾਰੇ ਚਲਾਤੀ ਤੇ ਮੈਂ ਕਹਿਣਾ 2-3 ਮਹੀਨੇ ਲੋੜ ਨਹੀਂ ਪੈਣੀ ਹੁੰਦੀ ਬਾਈ ਹਨਾ।
ਹਾਂਜੀ, ਇਹ ਕੱਲ ਬਾਰਿਸ਼ ਆਈ ਸੀਗੀ ਜੀ ਕਾਫੀ।
ਹਾਂ ਤੁਹਾਡੇ ਮੀਂਹ ਵਜਾ ਦੇ, ਸਾਡੇ ਰਾਤ ਵੀ ਬਸ ਛੜਾਕਾ ਜੀ ਹੈ।
ਅੱਛਾ ਜੀ, ਇੱਥੇ ਕਾਫੀ।
ਆਜੋ ਮਿੱਤਰੋ ਇੱਕ ਹੋਰ ਬਾਈ ਕੋਲੇ, ਲੇਕਿਨ ਇਹ ਅੰਦਰਲੀਆਂ ਜਿਹੜੀਆਂ ਸੇਲ ਵਾਸਤੇ ਨਹੀਂ, ਇਹ ਬਾਹਰਲੀ ਤਾਂ ਹੀ ਕਢਾਈ ਸੀ, ਜਿਹੜੀ ਬਾਹਰਲੀ ਆ ਉਹ ਬਕਾਊ ਆ, ਜਿਹੜੀ ਅੰਦਰਲੀ ਇਹ ਗਾਵਾਂ ਮੱਝਾਂ ਇਹ ਬਕਾਊ ਨਹੀਂ ਬਾਈ। ਤੇ ਇਹ ਵੀ ਬਾਈ ਕੋਲੇ ਹੁਣ ਪਰਸੋਂ ਹੀ ਸੂਈ ਆ ਹਨਾ ਬਾਈ, ਇਹਨੂੰ ਵੀ 2 ਦਿਨ ਹੋਏ ਆ, ਇਹ ਵੀ ਪਹਿਲਣ ਬੈੜ ਹੈ।
ਹਾਂਜੀ ਹਾਂਜੀ, ਇਹ ਪਰਸੋਂ ਸੀ ਜੀ।
ਬਸ ਜਿਵੇਂ ਹੁਣ ਦੋ ਗਾਵਾਂ ਸੂਪੀਆਂ, ਜਿਹੜੀ ਇਹ ਪਹਿਲਣ ਬੈੜ ਆ ਇਹ ਬਾਈ ਨੇ ਰੱਖ ਲੈਣੀ ਆ ਤੇ ਉਹ ਸੇਲ ਕਰ ਦੇਣੀ ਆ। ਇਵੇਂ ਜੇਕਰੀ ਤੁਹਾਨੂੰ ਪਤਾ ਰੂਟੀਨ ਜਿਹੜੀਆਂ ਘਰਾਂ ਵਾਲੀਆਂ ਗੱਲਾਂ ਹੁੰਦੀਆਂ ਇਵੇਂ ਜੇਕਰੀ ਹੁੰਦੀਆਂ। ਤੇ ਬਾਕੀ ਜੇ ਸਮਾਈ ਦੀ ਗੱਲ ਕਰੀਏ, ਸਮਾਈ ਦਾ ਤਾਂ ਇੱਥੋਂ ਪਤਾ ਲੱਗ ਜਾਂਦਾ। ਤੇ ਆ ਕੱਟੀ ਬੈਠੀ ਆ, ਗਾਲਾਂ ਕਰੀ ਜਾਂਦੀ ਆ, ਤੇ ਪਰ ਉਹਦੇ ਮੂਹਰੇ ਹਜੇ ਵੀ ਫੀਡ ਪੂਰੀ ਵਧੀਆ ਪਈ ਹੈ। ਠੀਕ ਹੈ, ਕਹਿਣ ਦਾ ਭਾਵ ਉੱਠ ਕੇ ਵੀ ਫੇਰ ਉਹਨੇ ਡੱਕ ਲੈਣਾ ਹਨਾ। ਇਹ ਹੁੰਦੀਆਂ ਸਮਾਈਆਂ। ਇਹ ਕੱਟੀ ਹੋਊ 7-8 ਮਹੀਨਿਆਂ ਦੀ,
ਨਹੀਂ ਜੀ, ਇਹ 3.5 ਮਹੀਨੇ ਦੀ ਹੈ, ਬਸ 4 ਕੁ ਦੀ ਹੋਊਗੀ ਜੀ ਮੇਰੇ ਹਿਸਾਬ ਨਾਲ।
3.5 ਮਹੀਨਿਆਂ ਦੀ ਹੋ ਗਈ। ਓਕੇ ਠੀਕ ਹੈ।
ਹਾਂ
ਉਹ ਸਿੰਗ ਸੁੰਗਾ ਜੇ ਛੋਟਾ ਹੀ ਹੈ ਹਨਾ।
ਹਾਂਜੀ ਹਾਂਜੀ, ਕਣਕ ਨੂੰ ਪਹਿਲਾਂ ਕੁ ਪਾਣੀ ਲਾਉਂਦੇ ਸੀਗੇ ਜੀ, ਕਿਹੜਾ ਬਸ ਤੁਸੀਂ ਲਾ ਲਓ ਹਿਸਾਬ ਵੀ।
ਹਾਂ, ਬਹੁਤ ਸੋਹਣੀ ਹੈ ਕੱਟੀ ਵੀ ਬਾਈ।
ਹਾਂਜੀ ਹਾਂ, ਜਨਵਰੀ ਚ ਹੈਗੀ ਆ, 5 ਕੁ ਮਹੀਨਿਆਂ ਦੀ ਹੈਗੀ ਆ ਜੀ, 5 ਕੁ ਮਹੀਨਿਆਂ ਦੀ ਹੈ।
ਹਾਂ ਹਾਂ, ਇਹ ਕਿਹੜੇ ਬੋਲਦੀ ਕਿਹੜੇ ਦੀ? ਓਕੇ, 5 ਕੁ ਮਹੀਨਿਆਂ ਦੀ ਹੈ, ਠੀਕ ਹੈ। ਲਓ ਵੀ ਮਿੱਤਰੋ, ਉਧਰ ਦੀ ਵੀ ਤੁਹਾਨੂੰ ਜਾ ਕੇ ਅੱਜ ਮਾੜੀ ਜਿਹੀ ਨਿਗਾਹ ਮਰਵਾ ਦਈਏ। ਤਾਂ ਇਹਨੇ ਮੇਲ ਕਾਫ ਦਿੱਤਾ, ਤੇ ਜੇ ਫੀਮੇਲ ਕਾਫ ਹੁੰਦੇ ਤਾਂ ਬਹੁਤ ਵਧੀਆ ਸੀ। ਮੂੰਹ ਜਿਹਾ ਬੜਾ ਸੋਹਣਾ ਇਹਦਾ, ਭੋਲਾ ਆ। ਤਾਂ ਨਾੜੂਆ ਵੀ ਨਾਲ ਹੀ ਹਜੇ, ਇਹ ਵੀ ਤੁਸੀਂ ਦੇਖ ਸਕਦੇ ਆ, ਨਾੜੂਆ ਹਜੇ ਨਾਲ ਹੀ ਲੌਂਕਦਾ। ਤਾਂ ਇਹ ਬਾਈ ਕੋਲੇ 4 ਮੱਝਾਂ।
ਆਪਾਂ 30 ਪਲੱਸ ਹੀ ਰੱਖਦੇ ਹਾਂ ਜੀ ਸਾਰੀਆਂ ਗਾਵਾਂ ਇਹ ਸੂਣ ਵਾਲੀਆਂ ਜੀ, ਇਹਨਾਂ 'ਚ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਰਹਿੰਦਾ।
ਠੀਕ। ਅੱਛਾ, ਮਹੀਨਾ ਮਹੀਨਾ ਡੇਢ ਡੇਢ ਮਹੀਨਾ, ਜਾਣੀ ਕਿ 30 ਪਲੱਸ ਰੱਖਦੇ ਆ, ਉਦੋਂ ਘੱਟ ਨਹੀਂ ਰੱਖੀ ਕਦੇ।
ਨਹੀਂ ਉਦੋਂ ਘੱਟ ਪੜਤੇ ਜੀ ਵੀ ਨਹੀਂ ਪੈਂਦੀ।
ਠੀਕ ਹੈ। ਜਿਹੜੀਆਂ ਮੱਝਾਂ ਆਪਣੀਆਂ,
25 ਪਲੱਸ ਤਾਂ ਆਪਾਂ ਰੱਖਦੀ ਰੱਖਦੇ ਹਾਂ ਜੀ ਪਹਿਲੇ ਸੂਏ ਵੀ, ਜਿਵੇਂ 25 ਪਲੱਸ ਤੇ ਵੀ ਬਾਅਦ 'ਚ ਜਾ ਕੇ ਉਹੀ 35 40 ਤੇ ਚਲੀਆਂ ਜਾਂਦੀਆਂ ਜੀ ਉਹ।
ਹਾਂ ਆਹੋ, ਗਾਂ ਜਿਵੇਂ ਕਹਿੰਦੇ ਆ ਵੀ 15 ਕੁ ਲੀਟਰ ਦਾ ਖਰਚਾ ਹੀ ਕਰਵਾ ਦਿੰਦੀ ਆ।
ਹਾਂਜੀ,
ਹਾਂ, ਫਿਰ ਜੇ ਵੱਧ ਰੱਖਾਂਗੇ ਉਹਦੀ ਜ਼ਿਆਦਾ ਪ੍ਰੋਫਿਟ ਆਉਂਦਾ ਆਪਾਂ ਨੂੰ।
ਇਹਨੂੰ ਵੀ ਕਰਮ ਵਾਲੀ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਜਿਵੇਂ ਇਹਨੇ ਪਹਿਲੇ ਸੂਏ 25 ਲੀਟਰ ਦੁੱਧ ਦਿੱਤਾ, ਇਸ ਵਾਰ ਇਹ 30 ਲੀਟਰ ਦੁੱਧ ਦੇਊ ਜੀ।
ਹਾਂ ਹਾਂ,
ਤੇ ਤੀਜੇ ਚੌਥੇ ਸੂਏ ਜਾ ਕੇ ਉਹੀ ਇਹਨੇ 33 34 35 ਨੂੰ ਹੱਥ ਮਾਰ ਜਾਣਾ ਜੇ ਸੰਭਾਈ ਵਧੀਆ ਕਰੇ ਤਾਂ।
ਓਕੇ। ਆਹੋ, ਜਿਵੇਂ ਗਾਹਾਂ ਨੂੰ ਜਾ ਕੇ ਵੱਡੀ ਹੋ ਕੇ ਸੂਣਾ, ਹੁਣ ਤਾਂ ਦੰਦਾਂ ਚਾਹੇ ਤਾਂ ਛੋਟੀ ਉਮਰ ਦੀ।
ਹਾਂਜੀ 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 ਬਿਲਕੁਲ।
ਹਾਂ, ਤੇ ਬਈ ਇਹ ਫਿਰ ਕਿਹੜੇ ਸੀਮਨ ਦੀ ਹੈ ਬੈੜ ਆਪਣੀ?
ਕਿਹੜੀ ਜੀ?
ਇਹ ਬੈਠੀ ਜਿਹੜੀ
ਇਹ ਹੈਗੀ ਹੈ ਜੀ ਜੁਪੀਟਰ ਦੀ।
ਜੁਪੀਟਰ ਦੀ। ਠੀਕ ਹੈ, ਨਾਲੇ ਗਾਹਾਂ ਦੀ ਗਾਹਾਂ ਬਰੀਡ ਤਿਆਰ ਹੋਈ ਜਾਂਦੀ ਹੈ ਬਾਈ ਹਨਾ।
ਹਾਂਜੀ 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 ਹਾਂਜੀ, ਇਸੇ ਗਾਂ ਦੀ ਹੈ ਜੀ।
ਠੀਕ ਹੈ, ਇਹ ਝੋਟੀਆਂ ਸੂਣ ਵਾਲੀਆਂ ਹੋ ਗਈਆਂ।
ਹਾਂਜੀ, ਇਹ ਗੱਭਣ ਹੈ ਜੀ।
ਠੀਕ ਹੈ, ਤੇ ਇਹ ਕਿੰਨੇ ਕਿੰਨੇ ਦੁੱਧ ਵਾਲੀਆਂ ਨੇ ਮਾਵਾਂ ਆਪਣੇ ਘਰੇ ਹੀ ਸੀ ਇਹਨਾਂ ਦੀਆਂ?
ਇਹ ਉਧਰ ਖੜੀ ਹੈ ਜੀ, ਉਹ ਮੱਝ ਸਿਰੇ ਤੇ।
ਓਕੇ, ਬਹੁਤ ਚੰਗੇ ਮੱਝਾਂ ਦੇ ਪਿੱਠ ਪੁੜਾ ਦੇ।
ਉਹ ਕੱਟੀ ਆਈ ਸੀਗੀ ਜੀ ਮਗਰ, ਆਪਾਂ ਹਰਿਆਣੇ ਚੋਂ ਮੱਝ ਲੈਂਦੇ ਸੀ, ਉਹ ਥੱਲੇ 15 ਕਿਲੋ ਦੁੱਧ ਸੀ।
ਠੀਕ ਹੈ ਵੀਰੇ।
ਅੱਜ ਤੋਂ ਤੁਸੀਂ ਲਾ ਸਕਦੇ ਹੋ ਵੀ 7 ਕੁ ਸਾਲ ਹੋ ਗਏ ਜੀ। ਉਦੋਂ ਮੱਝਾਂ ਦਾ ਆਮ ਰੇਟ ਜੀ 70-75 ਹਜ਼ਾਰ ਰੁਪਏ ਨੂੰ ਵਧੀਆ ਮੱਝ ਮਿਲ ਜਾਂਦੀ ਸੀ।
ਅੱਛਾ, ਉਹ ਮੱਝ ਨੂੰ ਆਈ ਨੂੰ। ਹਾਂ ਵੀ ਵਧੀਆ ਜੀ, ਹਾਂ ਕਹਿੰਦੇ ਬਹੁਤ ਤਗੜੀ ਲਿਆਂਦੀ ਹੈ ਨਾ।
ਹਾਂਜੀ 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 ਹਾਂਜੀ। ਤੇ ਆਪਾਂ ਜਿਹੜੀ ਇਹਦੀ ਮਾਂ ਸੀਗੀ ਜੀ, ਉਹ ਪਹਿਲੇ ਸੂਏ ਝੋਟੀ ਸੀਗੀ, 15 ਕਿਲੋ ਉਹਨੇ ਦੁੱਧ ਦਿੱਤਾ ਸੀਗਾ, ਤੇ ਆਪਾਂ ਉਹ 1,60,000 ਦੀ ਲਿਆਂਦੀ ਸੀਗੀ ਉਸ ਸਮੇਂ।
ਠੀਕ ਹੈ। ਹਾਂ, ਨਹੀਂ ਦੇਖ ਲਓ ਉਹ ਟਾਈਮ ਵੀ ਹਨਾ।
ਫਿਰ ਅਸੀਂ ਉਹ ਸੇਲ ਇਸ ਕਰਕੇ ਕਰਤੀ ਵੀ ਕਹਿੰਦੇ ਪੈਸੇ ਜ਼ਿਆਦਾ ਲਾ ਕੇ ਘਰੇ, ਕਹਿੰਦੇ ਵੀ ਬਰੀਡ ਦਾ ਤਾਂ ਕੋਈ ਮੁੱਲ ਨਹੀਂਗਾ ਜੀ।
ਅੱਛਾ, ਹਾਂ ਬਿਲਕੁਲ,
ਸਾਨੂੰ ਆਏ ਸੀ ਵੀ ਚਲੋ ਜਿੰਨੇ ਕੁ ਵੱਟੇ ਆ ਲਾਏ ਆ ਤੇ ਉਨੇ ਕੁ ਆਪਾਂ ਵੱਟ ਲਈਏ, ਤੇ ਆਪਣੀ ਬਰੀਡ ਅੱਗੇ ਘਰੇ ਰਹਿ ਗਈ ਜੀ।
ਵੱਟ ਲਈਏ, ਬਰੀਡ ਘਰੇ ਰਹਿ ਗਈ, ਉਹ ਝੋਟੀ ਤਿਆਰ ਹੋਈ। ਫਿਰ ਉਹਨੇ ਕਿੰਨਾ ਕਿੰਨਾ ਦਿੱਤਾ ਬਈ?
ਉਹਨੇ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਜੀ, ਤੇ ਹੁਣ ਉਹ ਤੀਜੇ ਸੂਏ ਸੂਈ ਵੀ ਹੈ ਜੀ।
ਹਾਂ, ਤੇ ਹੁਣ ਕਿੰਨੇ ਸੂਏ ਸੂਣਾ ਉਹਨੇ? ਤੀਜੇ ਸੂਏ।
ਹੁਣ ਉਹ 6 ਮਹੀਨਿਆਂ ਦੀ ਗੱਭਣ ਹੈ ਜੀ।
ਤੇ ਦੂਜੇ ਕਿੰਨਾ ਦਿੱਤਾ?
ਦੂਜੇ ਸੂਏ ਉਹਨੇ ਦਿੱਤਾ ਜੀ 16 ਕਿਲੋ ਦੁੱਧ।
16 ਕਿਲੋ। ਕੱਦ ਕਾਠ ਵੀ ਬਹੁਤ ਡਬਲ ਮੈਸ ਆ ਬਾਈ ਹਨਾ, ਉਹੀ ਦੱਸਦੀ ਆ ਮੱਝ ਖੜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈ ਜੀ। ਇਹ ਵੀ ਉਹਦੀ ਕੱਟੀ ਹੈ ਜੀ ਪਹਿਲੇ ਸੂਏ ਦੀ।
ਓਕੇ, ਨਹੀਂ ਇਹ ਬਾਅਦ ਵਾਲੀ ਹੈਗੀ।
ਹਾਂਜੀ ਹਾਂਜੀ, ਇਹ ਉਦੋਂ ਬਾਅਦ ਵਾਲੀ ਹੈ ਜੀ।
ਨਹੀਂ ਬਹੁਤ ਸ਼ੌਕੀਨ ਆ ਹਨਾ। ਬਾਕੀ ਇਹੀ ਚੀਜ਼ ਨੂੰ ਬਰੀਡ ਕਹਿ ਦਿੰਦੇ ਆਪਾਂ।
ਹਾਂਜੀ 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 ਹਾਂਜੀ। ਅੱਗੇ ਉਹ ਥੋੜੀ ਜਿਹੀ ਪੂਛ ਉਹਦੀ ਸੀਗੀ ਜੀ ਵਾਈਟ, ਇਹ ਬਿਲਕੁਲ ਜੈਡ ਬਲੈਕ ਆਈ ਹੈ ਜੀ।
ਹੁਣ ਜਿਵੇਂ ਮੰਨ ਲਓ ਆਹ ਝੋਟੀਆਂ, ਹਾਂ ਇਹ ਜੈਡ ਬਲੈਕ ਆ।
ਅੱਗੇ ਦੀ ਅੱਗੇ ਬਰੀਡ ਜਿਹੜੀ ਉਹ ਸੁਧਰੀ ਗਈ।
ਜਿਹੜੀ ਚਿੱਟੀ ਪੂਛ ਵੀ ਆ ਉਹ 6 ਇੰਚ ਤੱਕ ਜੇ ਗੁੱਲ ਹੋਵੇ ਕੋਈ ਚੱਕਰ ਨਹੀਂ, ਜਿਹਨੂੰ 5 ਇੰਚ ਤੱਕ ਆਪਾਂ ਮੰਨ ਲਈਏ ਵੀ ਉਹ ਚੱਲ ਬਰੀਡ ਤੋਂ ਬਾਹਰ ਨਹੀਂ, ਜੇ ਕਿਤੇ ਪੇਚਾ ਵੀ ਪੈਂਦਾ ਗਰਾਊਂਡ 'ਚ ਉਹ 6 ਇੰਚ ਤੱਕ ਹੀ ਮਿਣਿਆ ਜਾਂਦਾ ਗੁੱਲ, ਵਾਲਾਂ ਨੂੰ ਛੱਡ ਕੇ।
ਹਾਂਜੀ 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 ਹਾਂਜੀ
ਤਾਂ ਜਿਵੇਂ ਹੁਣ ਆਹ ਝੋਟੀਆਂ ਤੇਰੀਆਂ ਇਹ ਪੂਰੀਆਂ ਸੋਹਣੀ ਬਰੀਡ ਵਾਲੀਆਂ, ਜਿਵੇਂ ਕਹਿ ਸਕਦੇ ਆ ਵੀ ਆਪਾਂ ਮੇਲੇ ਵਾਲੀਆਂ ਹਨਾ।
ਹਾਂਜੀ
ਗਾਹਾਂ ਜਿਹੜੀ ਜਿੱਤ ਹਾਰਾ ਕਹਿੰਦੇ ਉਹ ਤਾਂ ਕਰਮਾਂ ਦੀ ਹੈ ਵੀ ਗਾਹਾਂ ਅਗਲਾ ਵੀ ਇਹਦੇ ਨਾਲ ਦਾ ਸਕੀਨ ਲੈ ਸਕਦਾ। ਤੇ ਪਰ ਮੇਰੀਆਂ ਜਿਵੇਂ ਆਪਾਂ ਦੇਖਦੇ ਰਹਿੰਦੇ ਆ ਵੀ ਪੂਰੀਆਂ ਸਿਰੇ ਦੀਆਂ ਝੋਟੀਆਂ ਇਹ, ਜਿਹਨੂੰ ਆਪਾਂ ਕਹਿ ਸਕਦੇ ਹਾਂ ਮੇਲਿਆਂ 'ਚ ਖੜਨ ਵਾਲੀਆਂ ਉਹ ਝੋਟੀਆਂ ਇਹ ਹਨਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ
ਚਲੋ ਬਹੁਤ ਵਧੀਆ ਗੱਲ ਆ ਵੀਰੇ ਹਨਾ। ਚਲੋ ਇਹ ਵੀ ਖੁਸ਼ੀ ਮਿਲੀ, ਦੇਖੋ ਇਹ ਸਭ ਤੋਂ ਵੱਡੀ ਗੱਲ ਹੈ। ਨਾਲੇ ਤਾਂ ਦੇਖੋ ਬਾਈ ਕੰਮ ਕਰੀ ਜਾਂਦਾ ਘਰੇ, ਨਾਲੇ ਜੌਬ ਇਹਨਾਂ ਦੀ ਵੀ ਜੌਬ ਹੈ, ਇਹਨਾਂ ਦੀ ਵਾਈਫ ਦੀ ਵੀ ਜੌਬ ਹੈ ਹਨਾ, ਤੇ ਟੀਚਰ ਲੱਗੇ ਹੋਏ ਆ। ਤਾਂ ਸਰਕਾਰੀ ਜੌਬ ਦੇ ਨਾਲ ਨਾਲ ਦੇਖੋ ਵੀ ਇੰਨੇ ਪਸ਼ੂ ਵੀ ਨਾਲ ਸਾਹਮਣੇ, ਤੇ 18-20 ਕਿੱਲਿਆਂ ਦੀ ਇਹਨਾਂ ਦੀ ਖੇਤੀ ਵੀ ਹੈ ਨਾ ਬਾਈ। ਕਿੰਨੀ ਕਹਿੰਦਾ ਜੀ ਖੇਤੀ ਕਰਦੇ?
ਹਾਂਜੀ। 25-26 ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ।
25-26 ਕਿੱਲਿਆਂ ਦੀ, 25-26 ਕਿੱਲਿਆਂ ਦੀ ਖੇਤੀ ਹੈ ਇਹਨਾਂ ਦੀ।
ਠੇਕੇ ਤੇ ਨਹੀਂ ਲੈਂਦੇ ਜੀ, ਆਪਣੀ ਜ਼ਮੀਨ 'ਚ ਹੀ ਕਰਦੇ ਹਾਂ ਸਾਰੀ ਖੇਤੀ।
ਅੱਛਾ, ਆਪਣੀ ਆਪਦੀ ਜ਼ਮੀਨ 'ਚ ਹੀ ਕਰਦੇ, ਠੇਕੇ ਤੇ ਨਹੀਂ ਕਰਦੇ।
ਹਾਂ ਹਾਂਜੀ ਹਾਂਜੀ ਹਾਂਜੀ
25-26 ਕਿੱਲਿਆਂ ਦੀ ਖੇਤੀ ਹੈਗੀ ਤੇ ਨਾਲ 10-12 ਪਸ਼ੂ ਵੀ ਹੁੰਦੇ ਆ। ਤੇ ਇੱਥੋਂ ਇੱਕ ਥੋੜੀ ਜਿਹੀ ਇੱਕ ਮਿਸਾਲ ਪੈਦਾ ਵੀ ਹੁੰਦੀ ਆ ਇਹ ਨੌਜਵਾਨ ਤੋਂ। ਇਹ ਕਹਿ ਸਕਦੇ ਆ ਦੇਖੋ ਜੌਬ ਛੱਡ ਕੇ ਇਹਨੂੰ ਸਭ ਛੋਟਾ ਜਿਹਾ ਬਹਾਨਾ ਇੱਕ ਚਾਹੀਦਾ ਵੀ ਐਂ ਕਹਿਣ ਦਾ ਘਰੇ ਵੀ ਯਾਰ ਦੇਖੋ ਅਸੀਂ ਜੌਬ ਕਰਦੇ ਹਾਂ ਦੋਨੇ ਜੀ, ਅਸੀਂ ਤਾਂ ਪਸ਼ੂਆਂ ਚਾਹ ਨਹੀਂ ਸਕਦੇ ਵੀ ਵੇਚ ਕੇ ਪਰੇ ਕਰੋ 2 ਕਿਲੋ ਦੁੱਧ ਮੁੱਲ ਲੈ ਲਾਂਗੇ, ਕਹਿਣਾ ਸੌਖਾ ਏ। ਤੇ ਪਰ ਜਿਹੜਾ ਬੰਦਾ ਇਹ ਚੀਜ਼ ਆਪਦੇ ਨਾਲ ਨਾਲ ਸ਼ੌਂਕ ਨੂੰ ਵੀ ਨਾਲ ਰੱਖਦਾ ਨਾ, ਤਾਂ ਉਹ ਬੰਦਾ ਉਦੋਂ ਵੀ ਜ਼ਿੰਦਗੀ ਦੇ ਵਿੱਚ ਤਰੱਕੀ ਜ਼ਿਆਦਾ ਕਰਦਾ ਬਾਈ ਹਨਾ। ਤਾਂ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਇਹ ਜਿਹੜਾ ਉਹਦੇ ਵਾਂਗੂ ਤਾਂ ਹੁਣ ਇੱਕ ਵਾਰੀ ਆਲਮ ਫੇਰ ਨਿਗਾਹ ਮਰਵਾ ਦੇ, ਤਾਂ ਬਹੁਤ ਜ਼ਿਆਦਾ ਚੰਗੀ ਆ ਬਾਈ ਇਹ ਬੈੜ। ਤਾਂ ਦੂਜੇ ਸੂਏ 4 ਦੰਦ ਹੈ, ਤਾਂ ਇਹਦੂ ਉੱਤੇ ਮੈਂ ਨਹੀਂ ਕਹਿੰਦਾ ਕੁਝ ਵੀ ਹੈ, ਥੋੜੀ ਜਿਹੀ ਕ੍ਰੋਸ ਦੇ ਵਿੱਚ ਜ਼ਰੂਰ ਹੈਗੀ ਆ, ਪਰ ਬਰੀਡ ਬਣਾਉਣ ਨੂੰ ਤੇ ਦੁੱਧ ਲੈਣ ਨੂੰ ਤਾਂ ਜਿਹੜਾ ਬੰਦਾ ਲੈ ਗਿਆ ਘਰ ਵਾਲਾ ਤੇ ਐਂਡੀ ਕਰ ਦੇਣਾ ਬਾਈ ਇਹਨੇ। ਤੇ ਬਹੁਤ ਸ਼ੀਲ ਹੈ, ਤਾਂ ਬਹੁਤ ਵਧੀਆ ਇਹ ਹੈ। ਬਾਕੀ ਇਹ ਵੀ ਗੱਲ ਬਾਈ ਦੀ ਸੱਚੀ ਹੈ, ਜਿਹੜੀਆਂ ਖੁੱਲੀਆਂ ਗਾਵਾਂ ਆਪਾਂ ਲਿਆਉਣੇ ਆ ਤੇ ਉਹ ਆਮ ਘਰੇ ਆ ਕੇ ਦੁੱਧ ਨਹੀਂ ਦਿੰਦੀਆਂ ਹੁੰਦੀਆਂ, ਕਿਉਂਕਿ ਉਹਨਾਂ ਨੇ ਖੁੱਲੀਆਂ ਪਾਲਣਾ ਹੁੰਦਾ ਬਾਈ। ਤੇ ਜਿਹੜੀ ਪਹਿਲਾਂ ਤੋਂ ਰੱਸੇ ਤੇ ਰਹਿੰਦੀ ਹੈ ਤੇ ਉਹਨੂੰ ਫਿਰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਮ ਜ਼ਿਮੀਂਦਾਰ ਨੇ ਆਪਣੇ ਨੇ ਘਰੇ ਹੀ ਬੰਨਣੀ ਹੁੰਦੀ ਹੈ ਬਾਈ, ਘਰੇ ਬੰਨਣ ਦੇ ਕਰਕੇ ਇਹ ਚੀਜ਼ ਹੁੰਦੀ ਹੈ।
ਬਿਲਕੁਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਹੂੰ। ਸਤਿ ਸ਼੍ਰੀ ਅਕਾਲ ਬਾਈ ਜੀ।